ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਜੋ ਵੀ ਮੇਰੇ ਭੈਣ ਭਰਾ, ਮੇਰੇ ਦੋਸਤ, ਮੇਰੇ ਹਮ ਸਾਥੀ, ਮੇਰੇ ਮਿੱਤਰ ਵੀਡੀਓ ਦੇਖ ਰਹੇ ਹੈ। ਆਪਾਂ ਅੱਜ ਚੱਲੇ ਹਾਂ ਜੀ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ। ਉੱਥੋਂ ਦੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਦੇਖੋ ਤੇ ਸ਼ੇਅਰ ਕਰੋ ਤੇ ਲਾਈਕ ਕਰੋ। ਮੈਂ ਤੇ ਮੇਰੇ ਸਾਥੀ ਦੋ ਹੋਰ ਆ ਮੇਰੇ ਨਾਲ, ਅੱਗੇ ਤੁਹਾਨੂੰ ਬਲੌਗ 'ਚ ਦਿਖਾਵਾਂਗੇ।
ਲਓ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹੈਲੋ, ਠੀਕ ਆ, ਵਧੀਆ। ਨਾ, ਛੁੱਟੀ ਅੱਜ ਤਾਂ।
ਨਹੀਂ ਨਹੀਂ, ਇੱਥੇ ਤਾਂ ਯਾਰ ਆਪਣਾ ਹੁਣ
ਅੱਜ ਬਾਹਰ ਗਏ ਹੋਏ ਆ ਯਾਰ ਮੱਥਾ ਟੇਕਣ ਪਾਕਿਸਤਾਨ ਦੇ।
ਉਹੀ ਹਾਲ ਆਪਣਾ ਉੱਧਰ ਦਾ।
ਹਾਂ ਹਾਂ।
ਕੀ ਨਾਮ ਹੈ ਭਾਜੀ ਆਪਣਾ?
ਨਾ ਨਾ, ਕੋਈ ਨਾ।
ਗੁਰਬਾਸ।
ਵਕੀਲ ਬਾਸ।
ਸੋਮਵਾਰ ਨੂੰ ਜਾਊਂਗਾ, ਸੋਮਵਾਰ।
कहाँ से हो? पाकिस्तान से?
ਸ਼ਕਰਗੜ੍ਹ ਸੇ।
शकरगढ़। कितनी दूर है यहाँ से?
ਅਠਾਰਾਂ ਕਿਲੋਮੀਟਰ।
हम है हरियाणा से, ਇੰਡੀਆ। ਤੇ ਉਹ ਇੱਕੋ ਹੀ ਤਾਂ ਚੀਜ਼ ਹੈ ਸਾਰੀ। ਤੇ ਬਸ ਸਰਕਾਰਾਂ ਨੇ, ਗਵਰਨਮੈਂਟਾਂ ਨੇ ਪਾੜੇ ਹੋਏ ਸਾਰੇ।
ਸਾਹਮਣੇ ਦਾ ਕੋਵਿਡ ਰਿਪੋਰਟ ਚੈੱਕ ਕਰਾ ਕੇ ਤੇ ਵੀਹ ਡਾਲਰ ਉੱਤੇ ਜਮ੍ਹਾਂ ਕਰਾਉਣੀ ਹੈ।
ਠੀਕ ਹੈ ਸਰ।
ਅਗਰ ਸੇਵਾ ਵਗੈਰਾ ਕਰਨੀ ਹੈ ਤਾਂ ਕਰ ਸਕਦੇ ਹੋ।
ਠੀਕ ਹੈ। ਜਾਂਦਾ ਹੈ ਵਿਚਾਰਾ।
ਉੱਥੋਂ ਆਪਾਂ ਜਾਂਦੇ ਨਾ, ਪੈਦਲ ਚੱਲਾਂਗੇ, ਬੜੀ ਵਧੀਆ ਫੀਲਿੰਗ ਜਾਂਦੀ।
ਤਿੰਨ ਪੁਆਇੰਟ ਪੰਜ।
ਆਹ ਲੱਗੀ ਹੈ ਜ਼ੀਰੋ ਲੱਗੀ। ਕੰਸਟਰਕਸ਼ਨ ਵਰਕ ਚੱਲੀ ਜਾਂਦਾ ਰਿਵਰ ਦੇ ਨਾ। ਆਹ ਦਰਿਆ ਆ ਗਿਆ ਰਾਵੀ। ਧਾਰੀ ਲਿਆ ਤਾਂ ਫਿਰ ਪਾਕਿਸਤਾਨ ਦੀ ਧਰਤੀ ਤੇ ਪੈਰ ਹੈ।
ਰੁਮਾਲਾ ਤਲਾ ਦਈਏ ਕਰਾਣਾ ਇੱਥੇ ਲੱਗੀ ਜਾਂਦਾ।
ਨਹੀਂ, ਨੰਗੇ ਸਿਰ ਨਹੀਂ ਇਸ਼ਨਾਨ ਕਰਨਾ।
ਕਿਉਂ? ਰੁਮਾਲ ਸਾਹਿਬ ਤਾਂ ਐਵੇਂ ਬੰਨਦਾ। ਫੇਰ ਹੁਣ ਰੁਮਾਲ ਖੋਲ ਦਿੰਨੇ ਯਾਰ, ਇੱਥੇ ਕੀ ਹੁੰਦਾ ਐ ਤਾਂ।
ਗੁਰਦੁਆਰਾ ਸ੍ਰੀ ਕਰਤਾਰਪੁਰ ਪਾਕਿਸਤਾਨ ਸਾਹਿਬ ਜੀ, ਦਰਸ਼ਨ ਕਰ ਲਓ ਸਾਰੇ।
ਨਹੀਂ, ਲੱਗਦਾ ਵੀ ਨਹੀਂ ਫੋਨ ਭੈਣ WhatsApp ਤੇ ਪਾਉਣ ਲੱਗਦੇ ਇੱਕ ਤਾਂ। ਨਮਸਕਾਰ ਜੀ। ਹਾਂਜੀ ਹਾਂਜੀ, ਆਹ ਦੇਖ ਲਓ ਲੈ। ਹਾਂ।
ਡਿਸਕਨੈਕਟ ਕਿਵੇਂ ਹੋ ਗਿਆ ਤੁਹਾਡੇ?
ਇੱਕ ਮਿੰਟ ਜੀ।
ਤੁਸੀਂ ਵਾਈਫਾਈ ਯੂਜ਼ ਕਰ ਰਹੇ ਹੋ ਉੱਥੇ?
ਹਾਂਜੀ ਆਂਟੀ, ਹਾਂ ਵਧੀਆ, ਦਰਸ਼ਨ ਕਰੋ ਬਾਬਾ ਜੀ ਦੇ।
ਹੋਰ ਪੰਗਾ ਛਿੜ ਜੇ ਜਾਂਦੇ ਜਾਂਦੇ।
ਇੱਥੇ ਖਿੱਚੀ ਆ, ਖਿੱਚੀ ਯਾਰ ਇੱਕ ਫੋਟੋ। ਤੇਰੀ ਭੈਣ ਨੂੰ ਖੜ ਜਾ ਹੁਣ।
ਮੈਂ ਵੀਡੀਓ ਬਣਾ ਰਿਹਾ ਇਧਰੋਂ, ਦੇਖੀ।
ਇਹ ਝੰਡਾ ਵਿੱਚ ਆਉਣਾ ਚਾਹੀਦਾ।
ਮੈਂ ਵੀ ਆ ਜਾਣਾ ਫਿਰ, ਮੇਰਾ ਵੀ ਲਿਆ ਦੀ ਵਿੱਚ। ਗਗਨ ਖਿੱਚੀ,
ਹੁਣ ਖਿੱਚ।
ਫੋਟੋ ਖਿੱਚਣ ਦਾ ਸਵਾਦ ਹੀ ਨਹੀਂ ਆਉਂਦਾ, ਕੋਈ ਆਵਾਜ਼ ਹੀ ਨਹੀਂ ਕਰਦੀ ਕੜਕ ਕੜਕ।
ਕਿਉਂ ਕੜਕ ਕੜਕ ਨਹੀਂ ਕਰਦੀ ਇਹ।
ਮੈਂ ਵੀਡੀਓ ਬਣਾ ਰਿਹਾ, ਕੈਮਰਾ ਸੰਭਾਲ ਲਿਓ ਫਿਰ ਥੋੜਾ ਥੋੜਾ ਉੱਥੋਂ ਤੱਕ।
Immigration train.
ਉਹ ਆਪਣਾ ਤੇ ਆ ਇੱਧਰ ਇਹਨਾਂ ਦਾ ਭਾਈ ਦੇਖ ਲਓ ਰਕਬਾ। ਸਿੱਧੀਆਂ ਹੀ ਜਾਇਆ ਕਰਨ, ਸ਼ੂਕਦੀਆਂ ਤਾਂ ਊਂ ਹੀ ਲੜੀ ਜਾਂਦੇ ਕਾਰਾਂ ਹੈ ਨਹੀਂ। ਪੈਦਲ ਜਾਣ ਦਾ ਨਜ਼ਾਰਾ ਵੱਖਰਾ।
ਇੱਥੇ ਤੱਕ ਤਾਂ ਆਪਦੀ ਗੱਡੀ ਆ ਜਾ ਸਕਦਾ ਯਾਰ ਹਨਾ।
ਬਸ ਆਹੀ ਆ।
ਉਹ ਉਧਰ ਜਾਣਾ ਆਪਾਂ, ਐਂ ਦੀ ਜਾਵਾਂਗੇ। ਆਹ ਬਣਾਉਣਾ ਇਹਨਾਂ ਨੇ ਉੱਥੋਂ ਤੱਕ ਪੁਲ ਬਣਿਆ ਨਹੀਂ।
ਆਹੋ, ਉਹ ਬਣੇ ਨੇ।
ਕਿਹੜਾ ਕੋਲ?
ਆ
ਆਹਾ ਆਪਣੇ ਵਾਲਿਆਂ ਤੋਂ ਉੱਥੋਂ ਤੱਕ ਬਣਾਤਾ ਅੰਬੈਸੀ ਤੱਕ। ਇਹ ਫਿਰ ਥੋੜੀ ਜਿਹੀ ਗਰੀਬੀ ਰੇਖਾ ਚ ਹੈ ਹਜੇ।
ਅੱਛਾ, ਇਹ ਮੈਂ ਤਾਂ ਇਹ ਚੱਲਣਾ।
ਕਿੰਨੇ ਸੌ ਮਗਰ ਕਿੰਨੇ ਰੁਪਏ ਕੱਟਦੇ ਗਗਨ ਜਦੋਂ ਆਪਾਂ ਉਹ ਕਰਦੇ ਆ? ਦੇਖੋ ਜੀ, ਆ ਰਹੇ ਆ ਮੁੰਡੇ ਗੱਭਰੂ ਵਾਪਸ ਪੈਦਲ ਪਾਕਿਸਤਾਨ ਤੋਂ।
ਨਾ, Bye bye Pakistan.
ਆ ਇਧਰ ਗੱਡੀਆਂ ਆ ਰਹੀਆਂ, ਆ ਦੇਖੋ ਛੱਡ ਛੱਡ ਕੇ ਉਧਰੋਂ। Bye bye, back to home, bye bye. क्या नाम है सर आपका? क्या नाम है जी आपका?
ਲੁਕਮਾਨ।
ਲੁਕਮਾਨ।
ਇਹ ਤਾਂ ਮੁਸ਼ਕਿਲ ਹੀ ਬਣਾਓ, ਇਹ ਇਹਨਾਂ ਨਹੀਂ ਬਣਦਾ ਛੇਤੀ ਯਾਰ।
ਨਹੀਂ ਬਣਾਉਣਗੇ, ਮਿੱਟੀ ਪਾ ਰੱਖੀ ਆ ਦੇਖ।
ਆ ਉਦੋਂ ਦਾ ਬਣਾ, ਉਹ ਬਣਾਈ ਜਾਂਦੇ ਉਸ ਸੜਕਾਂ ਤੇ।
ਹਾਂ, ਇਹਦਾ ਮੈਨੂੰ ਅੱਕਿਆ ਜਿਹਾ ਲੱਗਦਾ ਤਾਂ ਕੋਈ ਡਿਊਟੀ ਡਿਊਟੀ ਤੋਂ।
ਕੌਣ?
ਅੱਕੇ ਹੋਣੇ ਵਿਚਾਰੇ, ਸਾਰਾ ਦਿਨ ਖੜੇ ਰਹਿੰਦੇ ਆ।
ਤੈਨੂੰ ਆਖਿਆ ਸੀ ਪਰਚੀ ਰੱਖਣੀ ਹੈ, ਤੈਨੂੰ ਪਹਿਲਾਂ ਪਤਾ ਲੱਗ ਗਿਆ ਸੀ ਮੈਂ ਦਿਲ ਰੱਖਣੀ ਹੈ।
ਉਹ ਤਾਂ ਖਿੱਚੀ ਲਈ ਮੈਂ ਫੋਟੋ ਉਹਦੀ ਭੈਣ।
ਮੈਂ ਉਹਦੇ ਖਿੱਚ ਲਈ ਫੋਟੋ, ਫੋਟੋ ਖਿੱਚ ਲਈ ਲੈ।
ਇਹ ਸਾਰੀਆਂ ਯਾਦਾਂ ਰੱਖਣੀਆਂ ਵਿੱਚ ਆ ਵੀਡੀਓ ਵੀ ਸਣੇ।
ਆਹ ਕੰਮ ਵਧੀਆ ਵੀ ਜਿਵੇਂ ਮਰਜ਼ੀ।
ਗੁੱਡ ਬਾਏ ਵਾਹਿਗੁਰੂ ਰੱਖਾ ਇੱਥੇ ਬਣਾਓ ਵੀਡੀਓ ਪਾ
ਉਹ ਉੱਥੇ ਖੜ ਕੇ ਬਣਾਵਾਂਗੇ।
ਬੈਟਰੀ ਵੀ ਗਈ ਭੈਣ ਦੀ ਯਾਰ।
ਤੇ ਸਾਧ ਸੰਗਤ ਜੀ, ਇਸ ਨੂੰ ਕਰਤਾਰਪੁਰ ਕੋਰੀਡੋਰ ਪਾਕਿਸਤਾਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਬਾਰ ਸਾਹਿਬ ਸ਼੍ਰੀ ਕਰਤਾਰਪੁਰ ਕੋਰੀਡੋਰ, ਜੋ ਕਿ ਪਾਕਿਸਤਾਨ ਵਿੱਚ ਹੈ ਗੁਰੂ ਘਰ, ਇਹਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ।
ਕਰੋ ਸੰਗਤ ਜੀ ਦਰਸ਼ਨ।
ਅੰਦਰਲੀ ਸਾਈਡ ਤੋਂ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ ਜੀ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ, ਇੱਕ ਵਾਰ ਜ਼ਰੂਰ ਜਾਓ ਤੇ ਜਾਣ ਦੇ ਰਿਗਾਰਡਿੰਗ ਅਗਰ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ।
ਪਹਿਲਾਂ ਇਸ਼ਨਾਨ ਹੀ ਕਰਾਂਗੇ। ਹੂੰ।
ਇਹ ਦਰਬਾਰ ਸਾਹਿਬ ਹੈ ਜੀ, ਅੰਦਰ ਪੰਤਾਲੀ ਕਿੱਲਿਆਂ 'ਚ ਗੁਰੂ ਘਰ ਬਣਿਆ ਹੋਇਆ ਜੀ ਇਹ, ਤੇ ਬਹੁਤ ਵਧੀਆ ਦਰਸ਼ਨ ਕਰਨ ਦਾ ਸਬੱਬ ਬਣਿਆ ਅੱਜ। ਬਹੁਤ ਵਧੀਆ ਮੌਸਮ ਹੈ ਜੀ, ਬਹੁਤ ਵਧੀਆ ਗੁਰੂ ਘਰ ਹੈ। ਅੰਦਰੋਂ ਬਹੁਤ ਸੋਹਣੀ ਕਵਰ ਕਰਿਆ ਹੋਇਆ ਚਾਰੋਂ ਤਰਫ ਤੋਂ। ਲੰਗਰ ਪ੍ਰਸ਼ਾਦਾ ਸਭ ਕੁਝ ਫ੍ਰੀ 'ਚ ਮਿਲਦਾ ਜੀ। ਇਹ ਬਿਲਕੁਲ ਆਪਣੇ ਅੰਮ੍ਰਿਤਸਰ ਦੇ ਨਾਲ ਹੀ ਬਾਰਡਰ ਬਣਿਆ ਹੋਇਆ। ਬਾਰਡਰ ਕ੍ਰੋਸ ਕਰਕੇ ਤੁਸੀਂ ਪਰਮਿਸ਼ਨ ਲੈ ਕੇ ਗੌਰਮੈਂਟ ਤੋਂ ਜਾ ਸਕਦੇ ਹੋ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਜਾਓ।